ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਮੈਂ ਖਾਈ ਫੇਮੇ ਤੋਂ ਆ ਤੇ ਸਾਡੇ ਪਿੰਡ ਦੋ ਡਰੋਨ ਡਿੱਗੇ ਨੇ ਤੇ ਬੜਾ ਤਗੜਾ ਧਮਾਕਾ ਹੋਇਆ ਤੇ ਇੱਕ ਘਰ ਦੇ ਵਿੱਚ ਡਿੱਗੇ ਨੇ, ਉਹ ਸਾਰਾ ਘਰ ਹੀ ਮੱਚ ਕੇ ਤਬਾਹ ਹੋ ਗਿਆ ਹੈ। ਤੇ ਚਾਰ ਡਰੋਨ ਉਹਨਾਂ ਸੱਟੇ ਨੇ ਮੀਰਾ ਹਨੂਰ, ਮੇਰੇ ਪਿੰਡ ਦੇ ਨਾਲ ਹੀ ਪਿੰਡ ਕਿਲੋਮੀਟਰ ਤੇ ਮੀਰਾ ਹਨੂਰ, ਤੇ ਉਹ ਚਾਰੇ ਦੇ ਚਾਰੇ ਡਿਫਿਊਜ਼ ਕਰ ਦਿੱਤੇ ਨੇ ਉਹਨਾਂ ਨੇ, ਫੌਜ ਨੇ। ਤੇ ਇਹ ਇੱਕ ਘਰ ਦੇ ਵਿੱਚ ਲਾਈਟ ਚੱਲਦੀ ਪਈ ਸੀ ਤੇ ਉਸੇ ਲਾਈਟ ਦੇ ਮੁਤਾਬਿਕ ਉਹਨਾਂ ਦੋ ਡਰੋਨ ਸੱਟੇ ਨੇ ਤੇ ਸਾਰਾ ਘਰ ਹੀ ਮੱਚ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਤੇ ਖਾਈ ਦੇ ਵਿੱਚ ਪੂਰੀ ਹਿੱਲ ਡੁੱਲ ਬਹੁਤ ਜ਼ਿਆਦਾ ਹੋਈ ਪਈ ਏ। ਤੇ ਮੇਰੇ ਭਰਾ, ਬੇਨਤੀ ਸਾਰਿਆਂ ਨੂੰ ਹੈ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਲਾਈਟ ਨਾ ਜਗਾਓ ਤੇ ਸਾਰੇ ਚੁੱਪ ਕਰਕੇ ਆਪਦੇ ਘਰਾਂ 'ਚ ਬੈਠੋ, ਪਰ ਬਵੋ ਕਮਰਿਆਂ 'ਚੋਂ ਬਾਹਰ ਕਿ ਤੁਹਾਨੂੰ ਕੋਈ ਚੀਜ਼ ਦਿਖੇ ਤੇ ਛੱਤਾਂ ਥੱਲੇ ਨਾ ਵੜਿਆ ਜੇ। ਤੇ ਅੱਜ ਦੀ ਰਾਤ ਇੱਕ ਦੋ ਰਾਤਾਂ ਜਿਹੜੀਆਂ ਹੈਗੀਆਂ, ਮੇਰੇ ਭਰਾ ਸੇਫ ਰਵੋ ਤੇ ਮਹਾਰਾਜ ਸੁੱਖ ਰੱਖੇ, ਅਰਦਾਸ ਕਰੋ ਕਿ ਮਹਾਰਾਜ ਭਲੀ ਕਰੇ ਪੰਜਾਬ ਦੀ।
ਉਹ ਵੇ ਅੱਗ ਲੱਗ ਗਈ ਏ।
ਕਿੱਥੋਂ ਡਿੱਗਾ ਉੱਪਰੋਂ?
ਇਹ
ਉਹ ਕਿਸ਼ਤੀ ਨੂੰ ਅੱਗ ਉੱਗ ਲੱਗ ਗਈ ਜੇ।
ਅੱਗ ਇੱਧਰ ਲੱਗ ਗਈ ਖਾਈ ਵਾਲੇ ਪਾਸੇ। ਉਹ ਚੜਦੇ ਬੜਾ ਧੂੰਆਂ ਹੀ ਆ। ਅੱਜ ਭਲੇ ਜਿੱਧਰ ਬਿੰਦਰ ਕੇ ਇੱਕ ਧੱਜੂਆਂ ਦੇ ਘਰ।
ਉਹ ਹੋ ਗਿਆ ਚੰਦ, ਉਧਰ ਉਧਰ ਕਾਂਡ ਹੋ ਗਈ, ਉਹ ਕਾਂਡ ਹੋ ਗਈ।
ਆਪਣੇ ਨੇੜੇ ਹੀ ਡਿੱਗੀ ਏ।
ਇੰਨੀ ਦੂਰ ਨਹੀਂ ਸੀ, ਅੱਡੇ ਤੇ ਹੀ।
ਅੱਡੇ ਤੇ, ਅੱਡੇ ਤੇ।
ਚੁੱਪ ਕਰਕੇ ਥੱਲੇ ਚੱਲੀਏ, ਮੇਰੀ ਮੰਨ, ਥੱਲੇ ਚੱਲਦੇ ਰਹਿੰਦੇ ਆ।
ਚਾਚਾ, ਕੱਪੜੇ ਪਾ।
ਉਹ ਵੇ ਰਣਜੀਤ, ਉਹ ਵੇ ਆ ਡਿੱਗ ਪਈ ਓਏ,
ਆ ਡਿੱਗ ਪਈ ਉਹ। ਚਲੋ ਚਲੋ, ਉਹ ਡਿੱਗ ਪਈ, ਸਾਹਮਣੇ ਡਿੱਗ ਪਈ ਏ। ਥੱਲੇ ਆਇਓ, ਥੱਲੇ, ਥੱਲੇ, ਥੱਲੇ ਆਇਓ, ਥੱਲੇ। ਕਿਉਂਕਿ ਦੱਸਾਂ ਕੀ ਗੱਲ ਹੈ? ਕਿਉਂਕਿ ਦੱਸਾਂ ਕੀ ਗੱਲ ਹੈ? ਆ ਮਸ਼ੀਨਾਂ ਹੀ ਡਿੱਗਦੀਆਂ ਏ।